ਬਾਪੂ ਸਦਾਨੰਦ ਕਹਿੰਦਾ ਹੈ, ਜੈਤਿਆ ਸੌਖਾ ਕੰਮ ਨਹੀਂ ਹੈ ਸੀਸ ਚੁੱਕਣਾ। ਜੇ ਸੀਸ ਚੁੱਕਣਾ ਹੈ ਨਾ, ਫਿਰ ਇੱਕ ਕੰਮ ਕਰ, ਇਹ ਸੀਸ ਦੇ ਥਾਂ ਤੈਨੂੰ ਸੀਸ ਰੱਖਣਾ ਪੈਣਾ ਹੈ। ਇਉਂ ਕਰ, ਮੇਰਾ ਸਿਰ ਵੱਢ, ਮੇਰੇ ਸਿਰ ਨੂੰ ਵੱਢ ਕੇ ਗੁਰੂ ਪਿਤਾ ਦੇ ਸੀਸ ਦੇ ਥਾਂ ਸੀਸ ਰੱਖ ਦੇ ਤੇ ਗੁਰੂ ਪਾਤਸ਼ਾਹ ਦਾ ਸੀਸ ਚੁੱਕ ਕੇ ਇੱਥੋਂ ਰਵਾਨਾ ਹੋ ਜਾ। ਚੇਤਾ ਰੱਖਿਓ ਜੀ, ਭਾਈ ਜੈਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਜਾਂਦੇ ਨੇ। ਸੀਸ ਚੁੱਕਣ ਤੋਂ ਪਹਿਲਾਂ ਆਪਣੇ ਬਾਪੂ ਸਦਾਨੰਦ ਦਾ ਸਿਰ ਵੱਢਦੇ ਨੇ। ਤਲਵਾਰ ਦੇ ਨਾਲ ਵਾਰ ਜ਼ੋਰ ਦੇ ਨਾਲ ਕੀਤਾ ਤੇ ਆਪਣੇ ਬਾਪੂ ਸਦਾਨੰਦ ਦਾ ਸੀਸ ਉਸ ਜਗ੍ਹਾ ਰੱਖਿਆ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਪਿਆ ਹੈ। ਤੇ ਫਿਰ ਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਚੁੱਕਿਆ, ਬੁੱਕਲ ਦੇ ਵਿੱਚ ਲਿਆ। ਭਾਈ ਜੈਤਾ ਜੀ ਜਾ ਰਹੇ ਨੇ, ਐਨ ਸੀਨੇ ਦੇ ਨਾਲ ਘੁੱਟ ਕੇ ਗੁਰੂ ਪਾਤਸ਼ਾਹ ਜੀ ਦਾ ਸੀਸ ਲਾਇਆ ਹੋਇਆ ਹੈ, ਲਹੂ ਦੇ ਨਾਲ ਲੱਥ-ਪੱਥ ਹੋਇਆ ਹੋਇਆ। ਕੋਈ ਸੌਖਾ ਨਹੀਂ ਇਹ ਕਾਰਜ। ਹਕੂਮਤ ਦਾ ਡਰ, ਸਰਕਾਰ ਦਾ ਡਰ, ਬੜੀ ਚੌਕਸੀ ਵਰਤੀ ਜਾ ਰਹੀ ਹੈ। ਤੇ ਚੇਤਾ ਰੱਖਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਜਿਨ੍ਹਾਂ ਸਿੱਖਾਂ ਦੇ ਨਾਲ ਵਾਅਦੇ ਕੀਤੇ ਸਨ ਵੀ ਅਸੀਂ ਤੁਹਾਨੂੰ ਦਿਦਾਰੇ ਦੇਵਾਂਗੇ, ਤੁਹਾਨੂੰ ਦਰਸ਼ਨ ਦੇਵਾਂਗੇ, ਤੁਹਾਡੇ ਘਰ ਆਵਾਂਗੇ, ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਰੀਰ ਕਰਕੇ ਤੇ ਨਹੀਂ ਉਹਨਾਂ ਦੇ ਘਰ ਗਏ। ਪਰ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਜਾਂਦੇ ਨੇ, ਬੁੱਕਲ ਦੇ ਵਿੱਚ ਲਿਆ ਵਾ, ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਗੁਰੂ ਕੇ ਸਿੱਖਾਂ ਦੇ ਘਰ ਪੜਾਅ ਕਰਦਾ ਰਿਹਾ ਬਾਬਾ ਭਾਈ ਜੈਤਾ ਜੀ। ਜੇ ਮੈਂ ਨਾਂ ਲਵਾਂ, ਗਿਣਤੀ ਕਰਾਂ ਵੀ ਕਿੱਥੇ ਕਿੱਥੇ ਪੜਾਅ ਕੀਤੇ ਤੇ ਸਮਾਂ ਲੱਗ ਜਾਏਗਾ। ਹੌਲੀ ਹੌਲੀ ਸਫ਼ਰ ਕਰਦਿਆਂ ਕਰਦਿਆਂ ਦਿਨੇ ਆਰਾਮ ਕਰਨਾ, ਦਿਨੇ ਲੁਕ ਛੁਪ ਕੇ ਟਾਈਮ ਕੱਢਣਾ ਤੇ ਰਾਤ ਨੂੰ ਫਿਰ ਭਾਈ ਜੈਤੇ ਨੇ ਸਫ਼ਰ ਕਰਨਾ ਜੀ। ਰਾਤ ਨੂੰ ਵਿਖੜਾ ਪੈਂਡਾ, ਮੈਂ ਕਹਿੰਦਾ ਵੀ ਪੈਰਾਂ ਦੇ ਵਿੱਚ ਜੋੜਾ ਨਹੀਂ ਹੋਣਾ ਉਸ ਵਕਤ ਭਾਈ ਜੈਤੇ ਦੇ, ਭੁੱਖੇ ਤੇ ਪਿਆਸੇ ਹੋਣਗੇ ਉਸ ਵਕਤ ਭਾਈ ਜੈਤਾ ਜੀ। ਕਿਸੇ ਗੁਰੂ ਸਿੱਖ ਦੇ ਘਰ ਪ੍ਰਸ਼ਾਦਾ ਛਕ ਲਿਆ, ਨਹੀਂ ਤੇ ਭਾਈ ਜੈਤਾ ਜੀ ਲੁਕ ਛਿਪ ਕੇ ਰਸਤਾ ਤੈਅ ਕਰਦੇ ਰਹੇ, ਸਫ਼ਰ ਤੈਅ ਕਰਦੇ ਰਹੇ। ਆਖਰਕਾਰ ਭਾਈ ਜੈਤਾ ਜੀ ਪਹੁੰਚਦੇ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਚੇਤਾ ਰੱਖਿਓ, ਇੱਥੇ ਬਹੁਤ ਸਾਰੀ ਸੰਗਤ ਗੁਰੂ ਪਾਤਸ਼ਾਹ ਜੀ ਦੇ ਨਾਲ ਪ੍ਰੇਮ ਕਰਨ ਵਾਲੀ ਹੈ, ਪਿਆਰ ਕਰਨ ਵਾਲੀ ਹੈ। ਇੱਥੇ ਸਮਝ ਲਈਏ ਵੀ ਬਹੁਤਾ ਹਕੂਮਤ ਦਾ ਡਰ ਤੇ ਨਹੀਂ, ਪਰ ਫਿਰ ਵੀ ਭਾਈ ਜੈਤਾ ਜੀ ਨੇ ਚੌਕਸੀ ਵਰਤੀ ਹੈ। ਸੁਨੇਹਾ ਘੱਲਿਆ ਗਿਆ ਆਨੰਦਪੁਰ ਸਾਹਿਬ ਵੀ ਗੁਰੂ ਪਾਤਸ਼ਾਹ ਜੀ ਦਾ ਸੀਸ ਲੈ ਕੇ ਭਾਈ ਜੈਤਾ ਪਹੁੰਚ ਚੁੱਕਿਆ ਹੈ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਜਦੋਂ ਸੁਨੇਹਾ ਮਿਲਿਆ ਨਾ ਪਿਆਰਿਓ, ਬਾਲ ਗੋਬਿੰਦ ਰਾਏ ਅਤੇ ਮੇਰੀ ਮਾਂ ਗੁਜਰ ਕੌਰ ਤੇ ਮਾਂ ਗੁਜਰ ਕੌਰ ਦੀ ਸੱਸ ਮਾਂ ਨਾਨਕੀ ਤੇ ਹੋਰ ਬਹੁਤ ਸਾਰਾ ਪਰਿਵਾਰ ਨਾਲ ਆਇਆ ਜੀ। ਬਹੁਤ ਸੋਹਣੀ ਪਾਲਕੀ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਟਿਕਾਇਆ ਗਿਆ। ਸੰਗਤਾਂ ਨੂੰ ਦਰਸ਼ਨ ਕਰਾਏ ਗਏ, ਵਾਰੀ-ਵਾਰੀ ਸੰਗਤਾਂ ਦਰਸ਼ਨ ਕਰਦੀਆਂ ਨੇ। ਜਿਹੜੇ ਵੀ ਦਰਸ਼ਨ ਕਰਦੇ ਨੇ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦੇ ਵਿੱਚ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਮੈਂ ਇੱਥੇ ਜ਼ਿਕਰ ਕਰਾਂ, ਜਦੋਂ ਮੇਰੀ ਮਾਂ ਨਾਨਕੀ ਨੇ ਦਰਸ਼ਨ ਕੀਤੇ ਨਾ ਆਪਣੇ ਪੁੱਤਰ ਦੇ, ਮੇਰੀ ਮਾਂ ਨਾਨਕੀ ਦੇ ਮੁਖ ਦੇ ਵਿੱਚੋਂ ਬਚਨ ਨਿਕਲਿਆ, ਕਹਿੰਦੀ ਆ ਗਏ ਹੋ ਮੇਰੇ ਲਾਲ। ਮਾਂ ਨਾਨਕੀ ਕਹਿੰਦੀ ਆਪਣੇ ਪੁੱਤਰ ਨੂੰ, ਆ ਗਏ ਹੋ ਮੇਰੇ ਲਾਲ। ਅਤੇ ਫਿਰ ਮੇਰੀ ਮਾਂ ਗੁਜਰ ਕੌਰ ਨੇ ਦਰਸ਼ਨ ਕੀਤੇ। ਮਾਂ ਗੁਜਰ ਕੌਰ ਦਰਸ਼ਨ ਕਰਕੇ ਆਪਣੇ ਪਤੀ ਗੁਰਦੇਵ ਨੂੰ ਕਹਿੰਦੀ ਹੈ, ਐ ਮੇਰੇ ਗੁਰਦੇਵ, ਐ ਮੇਰੇ ਸਿਰ ਦੇ ਸਾਈਂ, ਤੁਹਾਡੀ ਤੇ ਨਿਭ ਗਈ, ਮੈਨੂੰ ਆਸੀਸ ਬਖਸ਼ਿਓ, ਮੈਨੂੰ ਇਹ ਵਰਦਾਨ ਬਖਸ਼ਿਓ, ਜਿਵੇਂ ਤੁਹਾਡੀ ਨਿਭੀ ਹੈ ਗੁਰੂ ਨਾਨਕ ਦੇ ਘਰ ਦੇ ਨਾਲ, ਕਿਰਪਾ ਕਰਿਓ ਇੰਜ ਮੇਰੀ ਵੀ ਨਿਭ ਜੇ।
ਬਾਲ ਗੋਬਿੰਦ ਰਾਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਗੁਰੂ ਪਿਤਾ ਤੇ ਦਰਸ਼ਨ ਕੀਤੇ, ਸੀਸ ਨਿਵਾਇਆ ਜੀ। ਬੜੇ ਸਤਿਕਾਰ ਦੇ ਸਹਿਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਸੋਹਣੀ ਪਾਲਕੀ ਦੇ ਵਿੱਚ ਸਜਾ ਕੇ ਬਾਲ ਗੋਬਿੰਦ ਰਾਏ ਜੀ ਲੈ ਕੇ ਜਾ ਰਹੇ ਨੇ। ਇੱਥੇ ਅਸਥਾਨ ਬਣਿਆ ਦੀਵਾਨਗੜ੍ਹ, ਕਿਤੇ ਦਰਸ਼ਨ ਕਰਿਓ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਪਹੁੰਚਿਆ। ਇੱਥੋਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੀਸ ਬੜੇ ਸਤਿਕਾਰ ਦੇ ਸਹਿਤ ਲਿਜਾਇਆ ਰਿਹਾ। ਸੀਸ ਗਿਆ ਕਿੱਥੇ ਹੈ? ਅਨੰਦਪੁਰ ਸਾਹਿਬ ਦੀ ਧਰਤੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਗਏ। ਉੱਥੇ ਵੀ ਵਾਰੋ ਵਾਰੀ ਦਰਸ਼ਨ ਕਰਾਏ ਗਏ ਸਿੱਖਾਂ ਨੂੰ ਗੁਰੂ ਕੇ ਸੀਸ ਦੇ। ਸਾਰਿਆਂ ਨੇ ਨਮਸਕਾਰਾਂ ਕੀਤੀਆਂ, ਸਿਰ ਝੁਕਾਇਆ, ਐ ਗੁਰਦੇਵ, ਆ ਖੇਡ ਕਿਹੜੀ ਰਚਾ ਗਏ ਹੋ, ਆ ਭਾਣਾ ਕਿਹੜਾ ਵਰਤਾ ਗਏ ਹੋ? ਫਿਰ ਬਾਲ ਗੋਬਿੰਦ ਰਾਏ ਨੇ ਚੰਦਨ ਦੀਆਂ ਲੱਕੜਾਂ ਮੰਗਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਚਿਖਾ ਤਿਆਰ ਕਰਕੇ ਔਰ ਸੀਸ ਨੂੰ ਅਗਨ ਭੇਟ ਕੀਤਾ ਜੀ। ਇਹ ਜਿਹੜੀ ਸੇਵਾ ਹੈ ਬਾਲ ਗੋਬਿੰਦ ਰਾਏ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਨਿਭਾਈ ਹੈ। ਇਹ ਸੇਵਾ ਨਿਭਾਈ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਭਾਵੇਂ ਦੁਨੀਆ ਦਾ ਇਤਿਹਾਸ ਪੜ੍ਹ ਲਿਓ ਤੁਸੀਂ, ਮੈਂ ਉਦੋਂ ਹੈਰਾਨ ਹੋ ਗਿਆ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਬਾਰੇ ਪੜ੍ਹ ਰਿਹਾ ਸੀ, ਭਾਈ ਜੈਤੇ ਬਾਰੇ ਪੜ੍ਹ ਰਿਹਾ ਸੀ, ਵਿਖੜੇ ਪੈਂਡੇ। ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖਿਓ, ਪਹਿਲੀ ਗੱਲ ਇਤਿਹਾਸ ਦੇ ਵਿੱਚ ਤੁਹਾਨੂੰ ਮਿਲੇਗਾ ਕਿ ਧੜ ਦੇ ਨਾਲੋਂ 322 ਕਿਲੋਮੀਟਰ ਦੀ ਦੂਰੀ ਤੇ ਕੇਵਲ ਕੱਲੇ ਸੀਸ ਦਾ ਸੰਸਕਾਰ ਹੋਇਆ। ਆਖੋ ਸਤਿਨਾਮ। ਜੇ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੋਇਆ। 322 ਕਿਲੋਮੀਟਰ ਸਫ਼ਰ ਤੈਅ ਕਰਕੇ ਭਾਈ ਜੈਤਾ ਜੀ ਸੀਸ ਲੈ ਕੇ ਗਏ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਕੋਈ ਛੋਟੀ ਮੋਟੀ ਸੇਵਾ ਨਹੀਂ ਹੈ, ਬਹੁਤ ਵੱਡੀ ਸੇਵਾ ਹੈ, ਬਹੁਤ ਵੱਡੀ ਘਾਲਣਾ ਹੈ। ਉਸ ਮਹਾਨ ਯੋਧੇ ਸੂਰਮੇ ਦੇ ਅੱਗੇ ਸਿਰ ਝੁਕਦਾ ਹੈ। ਸੰਸਕਾਰ ਹੋਇਆ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਭਾਈ ਜੈਤੇ ਨੂੰ ਪੁੱਛਦੇ ਨੇ, ਜੈਤਿਆ ਮੈਨੂੰ ਖੁੱਲ੍ਹ ਕੇ ਵਾਰਤਾ ਦੱਸ, ਮੇਰੇ ਗੁਰੂ ਪਿਤਾ ਦੇ ਨਾਲ ਹੋਇਆ ਕੀ ਹੈ?
ਤੇ ਭਾਈ ਜੈਤਾ ਉਸ ਵਕਤ ਅੱਖੀ ਡਿੱਠਾ ਹਾਲ, ਆਪਣੇ ਅੱਖਾਂ ਦੇ ਨਾਲ ਜੋ ਵਰਤਾਰਾ, ਜੋ ਭਾਣਾ ਵਰਤਿਆ, ਉਹ ਖੋਲ ਕੇ ਬਾਲ ਗੋਬਿੰਦ ਰਾਏ ਨੂੰ ਦੱਸ ਰਿਹਾ ਹੈ। ਬਾਲ ਗੋਬਿੰਦ ਰਾਏ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਈਨ ਦੀਨ ਦੇ ਵਿੱਚ ਲਿਆਉਣ ਵਾਸਤੇ ਬੜੇ ਲਾਲਚ ਦਿੱਤੇ ਗਏ, ਬੜਾ ਡਰਾਇਆ ਗਿਆ, ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਰੱਖਿਆ ਗਿਆ, ਭੁੱਖੇ ਪਿਆਸੇ ਰੱਖਿਆ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਪਹਿਲਾਂ ਇਹਨਾਂ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ ਹੈ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ, ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਬਾਅਦ ਦੇ ਵਿੱਚ ਵਾਰੀ ਆਈ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੀ। ਦਿੱਲੀ ਚਾਂਦਨੀ ਚੌਂਕ ਦੇ ਅੰਦਰ ਬਹੁਤ ਸਾਰੇ ਲੋਕਾਂ ਦਾ ਇਕੱਠ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਇੱਕ ਉੱਚੇ ਸਾਰੇ ਚੂਤਰੇ ਤੇ ਬਹਾ ਕੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਫਤਵਾ ਸੁਣਾਇਆ ਗਿਆ ਹੈ। ਸ਼ਹੀਦ ਕੀਤਾ ਕਿਹਨੇ ਹੈ? ਜਲਾਲਦੀਨ ਨੇ। ਭਾਈ ਜੈਤਾ ਦੱਸ ਰਹੀ ਹੈ ਬਾਲ ਗੋਬਿੰਦ ਰਾਏ ਨੂੰ, ਸਤਿਗੁਰੂ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਜਲਾਲਦੀਨ ਦੀ ਤਲਵਾਰ ਦੇ ਅੱਗੇ ਸਿਰ ਨਹੀਂ ਝੁਕਾਇਆ, ਸਿਰ ਅਕਾਲ ਪੁਰਖ ਦੇ ਅੱਗੇ ਝੁਕਾ ਕੇ ਸ਼ਹੀਦੀ ਦੇ ਦਿੱਤੀ। ਫਿਰ ਧੜ ਦੇ ਨਾਲੋਂ ਸਿਰ ਅਲੱਗ ਕੀਤਾ ਗਿਆ। ਹੋਰ ਸੁਣਿਓ ਬਾਲ ਗੋਬਿੰਦ ਰਾਏ, ਇਹ ਸੀਸ ਚੱਕਣਾ ਕੋਈ ਸੌਖੀ ਬਾਤ ਨਹੀਂ ਸੀ। ਮੈਂ ਆਪਣੇ ਬਾਪੂ ਸਦਾਨੰਦ ਦਾ ਸਿਰ ਵੱਢ ਕੇ ਉਸ ਜਗ੍ਹਾ ਉਹ ਥਾਂ ਰੱਖ ਕੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਚੁੱਕਿਆ। ਫਿਰ ਮੈਂ ਰਾਤਾਂ ਨੂੰ ਸਫ਼ਰ ਕਰਨਾ, ਦਿਨੇ ਲੁਕ ਛਿਪ ਕੇ ਰਹਿਣਾ, ਕਿਸੇ ਗੁਰਸਿੱਖ ਦਾ ਘਰ ਮਿਲ ਗਿਆ ਤੇ ਘਰੇ ਜਾਣਾ, ਦਰਸ਼ਨ ਕਰਾਉਣੇ, ਪ੍ਰਸ਼ਾਦਾ ਪਾਣੀ ਛਕਣਾ, ਨਹੀਂ ਤੇ ਭੁੱਖੇ ਪਿਆਸੇ ਨੇ। ਇਹ ਸੇਵਾ ਜਿਹੜੀ ਸੀਸ ਲਿਆਉਣ ਦੀ ਤੁਹਾਡੇ ਭਾਈ ਜੈਤੇ ਨੇ ਕੀਤੀ ਹੈ। ਆਖੋ ਸਤਨਾਮ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਛਦੇ ਨੇ, ਜੈਤਿਆ ਕੋਈ ਸਿੱਖ ਹੈ ਨਹੀਂ ਸੀ ਜਾਗਦੀ ਜ਼ਮੀਰ ਵਾਲਾ ਉਸ ਵਕਤ? ਕਿ ਜ਼ਮੀਰਾਂ ਸਭ ਦੀਆਂ ਮਰ ਗਈਆਂ ਸੀਗੀਆਂ, ਕਿਸੇ ਨੇ ਹਾਂ ਦਾ ਨਾਰਾ ਮਾਰਿਆ ਨਹੀਂ ਹੈ? ਤੇ ਭਾਈ ਜੈਤਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਸਿੱਖ ਹੈਗੇ ਸੀ, ਪਰ ਉਹਨਾਂ ਦੀ ਕੋਈ ਪੇਸ ਨਹੀਂ ਜਾਂਦੀ ਸੀ। ਸਿੱਖ ਹੈਗੇ ਸੀ ਪਰ ਨਜ਼ਰ ਨਹੀਂ ਆਉਂਦੇ ਸੀ। ਆਖੋ ਸਤਨਾਮ।
ਫਿਰ ਭਾਈ ਜੈਤੇ ਨੂੰ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁੱਕਲ ਦੇ ਵਿੱਚ ਲਿਆ ਜੀ। ਬੁੱਕਲ ਦੇ ਵਿੱਚ ਲੈ ਕੇ ਮੱਥਾ ਚੁੰਮਿਆ, ਸਤਿਕਾਰ ਦਿੱਤਾ। ਕਹਿੰਦੇ ਜੈਤਿਆ, ਜਿਹੜਾ ਫਰਜ਼ ਮੇਰਾ ਬਣਦਾ ਸੀ ਨਾ, ਆਪਣੇ ਬਾਪੂ ਦਾ ਸਿਰ ਲਿਆਉਣਾ, ਆਪਣੇ ਬਾਪੂ ਦੇ ਸਰੀਰ ਦੀ ਧੜ ਦੀ ਦੇਖਭਾਲ ਕਰਨੀ ਮੇਰਾ ਫਰਜ਼ ਬਣਦਾ ਸੀ, ਪਰ ਜੈਤਿਆ ਤੈਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦਾ ਪੁੱਤਰ ਹੋ ਕੇ, ਪੁੱਤਰ ਬਣ ਕੇ ਉਹ ਅਖੀਰਲੀ ਜਿਹੜੀ ਰਸਮ ਹੈ ਨਾ ਤੈਂ ਨਿਭਾ ਦਿੱਤੀ। ਇਸੇ ਕਰਕੇ ਗੁਰੂ ਬਾਲ ਗੋਬਿੰਦ ਰਾਏ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਰੰਗ ਰੇਟਾ ਗੁਰੂ ਕਾ ਬੇਟਾ। ਆਖੋ ਸਤਨਾਮ। ਐਦਾਂ ਥੋੜੀ ਖਿਤਾਬ ਮਿਲਿਆ। ਜਿਹੜਾ ਮੇਰਾ ਫਰਜ਼ ਬਣਦਾ ਸੀ ਨਾ, ਮੇਰਾ ਹੱਕ ਸੀਗਾ, ਉਹ ਸੇਵਾ ਉਹ ਕਾਰਜ ਤੈਂ ਕੀਤਾ ਹੈ। ਮੈਂ ਸਮਝਾਂਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ, ਮਾਂ ਗੁਜਰ ਕੌਰ ਦੇ ਘਰ ਇੱਕ ਪੁੱਤ ਨਹੀਂ, ਦੋ ਪੁੱਤਰ ਪੈਦਾ ਹੋਏ ਨੇ, ਇੱਕ ਤੂੰ ਤੇ ਇੱਕ ਮੈਂ। ਆਖੋ ਸਤਨਾਮ। ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੈਤਿਆ ਸਿੱਖ ਹੈ ਕੋਈ ਨਹੀਂ ਸੀ ਤੂੰ ਕਹਿੰਦਾ ਹੈ। ਨਹੀਂ ਸਤਿਗੁਰੂ, ਸਿੱਖ ਤੇ ਹੈਗੇ ਸੀ ਪਰ ਨਜ਼ਰ ਨਹੀਂ ਕੋਈ ਆਉਂਦਾ ਸੀ। ਬੁੱਕਲ ਦੇ ਵਿੱਚ ਲੈ ਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੈਤਿਆ ਚੇਤੇ ਰੱਖੀ, ਮੈਂ ਐਸਾ ਖਾਲਸਾ ਸਜਾਵਾਂਗਾ, ਐਸਾ ਸਿੱਖ ਸਜਾਵਾਂਗਾ, ਇੱਕ ਨਹੀਂ ਦੋ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਵੱਖਰਾ ਨਜ਼ਰ ਆਏਗਾ। ਆਖੋ ਸਤਨਾਮ। ਵੱਖਰਾ ਨਜ਼ਰ ਆਏਗਾ। ਤੇ ਚੇਤਾ ਰੱਖਿਓ ਪਿਆਰਿਓ, 1699 ਦੀ ਵਿਸਾਖੀ ਨੂੰ ਅੰਮ੍ਰਿਤ ਦੀ ਵਰਖਾ ਹੋਈ ਹੈ ਜੀ। ਅੰਮ੍ਰਿਤ ਦੀ ਵਰਖਾ ਹੋਈ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਖੰਡੇ ਬਾਟੇ ਦੀ ਪੌਲ ਲੈ ਕੇ ਭਾਈ ਜੈਤੇ ਤੋਂ ਬਾਬਾ ਜੀਵਨ ਸਿੰਘ ਬਣ ਗਿਆ। ਆਖੋ ਸਤਨਾਮ। ਪਹਿਲਾ ਨਾਂ ਹੈ ਭਾਈ ਜੈਤਾ। ਅੰਮ੍ਰਿਤ ਛਕਣ ਤੋਂ ਬਾਅਦ, ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾਮ ਰੱਖਿਆ ਭਾਈ ਜੀਵਨ ਸਿੰਘ।